ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀਆਂ ਮੱਝਾਂ ਦਾ ਤੁਹਾਡਾ ਸੁਪਨਾ ਪੂਰਾ ਕਰਨਾ। ਪੇਮੈਂਟ ਤੁਸੀਂ ਲਾਉਣੀ ਆ, ਚੀਜ਼ ਲਿਆਉਣ ਕੇ ਲਈ ਵੀਰ ਨੇ ਕਸਰ ਨਹੀਂ ਛੱਡੀ ਤੇ ਆਪਾਂ ਦਿਖਾਉਣ ਕੇ ਲਈ ਨਹੀਂ ਛੱਡਣੀ। ਜਿਹੜੇ ਵੀ ਕਰਦੇ ਆ ਮੱਝਾਂ ਲੈਣੀਆਂ, ਚੰਗੀਆਂ ਲੈਣੀਆਂ ਹਰਿਆਣੇ ਦੀਆਂ, ਸਾਰੇ ਦਾ ਸਾਰਾ ਮਾਲ ਹਰਿਆਣੇ ਦੇ ਵਿੱਚੋਂ ਪਰਚੇਸ ਕਰਿਆ ਵਾ। ਰੇਟ ਵੀ ਕੱਲੀ ਕੱਲੀ ਦਾ ਵੀਡੀਓ ਵਿੱਚ, ਕੋਈ ਨਹੀਂ ਗੱਲ ਤੁਹਾਡਾ ਸਮਾਂ ਨਹੀਂ ਬਰਬਾਦ ਕਰਦੇ, ਕਿਉਂਕਿ ਟਾਈਮ ਅੱਜ ਦੀ ਘੜੀ ਖਿੱਚਵਾਂ ਹਰ ਇੱਕ ਬੰਦੇ ਕੋਲੇ। ਸਤਿ ਸ੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਤੇ ਤਰੀਕ ਬਾਈ ਵਿੱਚ ਵੀਰ ਕਹਿੰਦੇ ਯਾਰ ਤਰੀਕ ਨਹੀਂ ਤੁਸੀਂ ਵੀਡੀਓ ਦੱਸ ਦੇ। ਅੱਜ ਹੈਗੀ ਆਪਣੀ ਉਨੱਤੀ ਤਰੀਕ, ਪੰਜਵਾਂ ਮਹੀਨਾ, ਹਾਂਜੀ।
ਪੰਜਵਾਂ ਮਹੀਨਾ ਆ ਗਿਆ ਦੋ ਹਜ਼ਾਰ ਪੱਚੀ।
ਅੱਜ ਬਾਈ ਝੋਟੀਆਂ ਨੇ ਬਾਈ,
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਨੰਬਰ ਆ।
ਤੇ ਇੱਕ ਆਪਣੇ ਕੋਲੇ ਕੱਟਾ ਖੀਰਾ ਬਹੁਤ ਚੰਗਾ, ਉਹ ਵੀ ਦਿਖਾ ਦਾਂ ਵੀਡੀਓ ਲਿਆ ਖੋਲ ਕੇ ਬਾਈ।
ਖੀਰਾ ਕੱਟਾ ਪਹਾੜ, ਠੀਕ ਹੈ। ਤੇ ਇੱਕ ਬੂਰੀ ਝੋਟੀ ਵੀ ਆ।
ਬੂਰੀ ਕੱਟੀ ਵੀ ਆ, ਸਾਰੇ ਤਰ੍ਹਾਂ ਦੇ ਜਾਨਵਰ ਆ। ਇੱਕ ਝੋਟੀ ਆਪਣੇ ਕੋਲੇ ਤੀਜਾ ਸੂਆ, ਬਾਕੀ ਪਹਿਲਾ ਦੂਜਾ ਸੂਆ।
ਪ੍ਰਦੀਪ, ਪੈਸੇ ਦਾ ਤੈਨੂੰ ਹਰ ਇੱਕ ਨੂੰ ਪਤਾ ਵੀ ਲਾਉਣੇ ਪੈਂਦੇ ਆ,
ਬਾਈ ਦੇਖ, ਪਹਿਲਾਂ ਤਾਂ ਜਦੋਂ ਜਦੋਂ ਢਿੱਲੋਂ ਆਪਾਂ ਅੰਦਰਲੇ ਘਰੇ ਵੀਡੀਓ ਬਣਾਉਂਦੇ ਸੀ ਮੱਝਾਂ ਦੀ, ਉਦੋਂ ਪਤਾ ਕੀ ਕਹਿੰਦੇ ਹੁੰਦੇ ਸੀ, ਯਾਰ ਇਹ ਊਈਂ ਮੁੱਲ ਮੰਗੀ ਜਾਂਦੇ ਨੇ, ਪਰ ਹੁਣ ਕਦਰ ਪੈਂਦੀ ਉਹ ਜਾਨਵਰਾਂ ਦੀ ਵੀ ਕੀ ਕਦਰ ਸੀ ਬਾਈ।
ਪੈਸੇ ਚੀਜ਼ ਤੇ ਲੱਗਦੇ ਆ। ਜਿਹੜੀਆਂ ਉਹ ਮੱਝਾਂ ਜਿਹੜੀਆਂ ਮੱਝਾਂ ਉਹ ਟਾਈਮ 'ਚ ਪਰਾਰ ਲੋਕ ਲੈ ਗਏ, ਹੋ ਗਈ ਹਕੀਕਤ ਗੱਲ।
ਪੰਜ ਪੰਜ ਲੱਖ ਦੀ ਮੈਂ ਚਾਰ ਚਾਰ ਬਾਈ। ਮੇਨ ਗੱਲ ਇਹ ਆ ਯਾਰ, ਦੇਖ ਆਪਾਂ ਇੱਕ ਗੱਲ ਕਹਿੰਦੇ ਆ, ਥੋੜਾ ਚਿਰ ਆਪਾਂ ਕਹਿ ਵੀ ਦਿਆ ਕਰਾਂਗੇ ਬਾਈ ਯਾਰ ਜਾਨਵਰ ਖਰੀਦੋ ਚੰਗਾ, ਠੱਗੀ ਦੇ ਬਣ ਜਾਂਦੋ ਬਚੋ। ਕੋਈ ਵੀ ਬੰਦਾ ਕਿਤੋਂ ਵੀ ਜਾਨਵਰ ਖਰੀਦਦਾ, ਬਰੀਡ ਵਾਲਾ ਜਾਨਵਰ ਖਰੀਦੋ ਬਾਈ, ਆਉਣ ਵਾਲੇ ਟਾਈਮ 'ਚ ਬਰੀਡ ਬਿਨਾਂ ਕੋਈ ਨਹੀਂ ਪੁੱਛਦਾ।
ਜੈਨੂਨ ਗੱਲ ਆ ਜਮਾ।
ਇੱਕ ਹੋਰ ਆ, ਐਵੇਂ ਕਿਸੇ ਦੀਆਂ ਉਹ 'ਚ ਨਾ ਆਵੋ, ਜਨ ਆਪਦੀ ਸਮਝ ਨਾਲ ਜਾਨਵਰ ਖਰੀਦੋ, ਖਰੀਦਣ ਵੇਲੇ ਚੰਗਾ ਸੋਚ ਕੇ ਖਰੀਦੋ। ਪਤਾ ਕੀ ਹੁੰਦਾ ਬਾਅਦ ਚ ਕਿਸੇ ਨੂੰ ਲਾਂਭੇ ਦੇਣ ਨਾਲ, ਆਪਾਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਹੀ ਖਰੀਦੋ, ਜਿੱਥੋਂ ਵੀ ਕੋਈ ਖਰੀਦਦਾ ਯਾਰ ਆਪਦੀ ਫੁੱਲ ਤਸੱਲੀ ਕਰਕੇ ਖਰੀਦੋ। ਹੁਣ ਆਪਾਂ ਇੰਨੀਆਂ ਗਾਵਾਂ ਮੱਝਾਂ ਵੇਚਦੇ, ਆਪਾਂ ਹਰੇਕ ਵੀਰ ਨੂੰ ਇਹ ਕਹਿੰਦੇ ਬਾਈ ਜੀ ਦੁੱਧ ਤੇਰੀ ਸੇਵਾ ਦਾ, ਜਿੰਨੀ ਪਿੱਛੋਂ ਜਿਹੜੀ ਚੀਜ਼ ਦੀ ਰਿਪੋਰਟ ਹੋਊ ਤੈਨੂੰ ਉਹੀ ਦੱਸਾਂਗੇ।
ਜੈ
ਇਹ ਨਹੀਂ ਬਾਈ ਜੀ ਆਹ ਚੀਜ਼ ਦੀ ਸਾਡੀ ਗਾਰੰਟੀ ਹੈ, ਨਹੀਂ ਬਾਈ ਆਪਾਂ ਇਹ ਦੱਸ ਦਾਂਗੇ ਵੀ ਇਹ ਜਾਨਵਰ ਦੀ ਇੰਨੀ ਕਪੈਸਿਟੀ ਆ ਬਾਈ ਦੁੱਧ ਦੀ, ਇੰਨਾ ਇਹ ਦੇ ਸਕਦਾ, ਪਰ ਗਾਰੰਟੀ ਨਹੀਂ ਆਪਾਂ ਦਿੰਦੇ ਕਿਲੋ ਦੀ ਵੀ। ਇੱਥੇ ਬਹੁਤ ਭਰਾ ਆਉਂਦੇ ਨੇ, ਕਹਿੰਦੇ ਨੇ ਬਾਈ ਪਤਾ ਕੀ ਗੱਲ ਆ ਬਾਈ, ਵੇਚਣ ਦੇ ਮਾਰੇ ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਬਾਅਦ ਚ ਗੱਲਾਂ ਹੋਰ ਹੁੰਦੀਆਂ, ਠੀਕ ਹੈ ਨਾ ਗੱਲ।
ਜੈ ਗੱਲ ਆ।
ਅੱਗੇ ਜਿਹੜੀ ਆ ਬਾਈ ਮੱਝ ਆ, ਇਹ ਤੀਜਾ ਸੂਆ ਸੂਈ ਆ, ਆ ਬੱਚਾ ਬਾਈ ਅੱਜ ਦੂਸਰਾ ਦਿਨ ਆ ਸੂਈ ਨੂੰ ਇਹਨੂੰ। ਤੇ ਜਿਹੜੀ ਇਹਦੀ ਦੁੱਧ ਦੀ ਰਿਪੋਰਟ ਆ ਬਾਈ, ਦੇਖ ਹੁਣ ਆਪਾਂ ਇਹ ਨਹੀਂ ਹੈਗਾ ਵੀ ਵੀਡੀਓ ਬਣਾਉਣ ਦੇ ਮਾਰੇ ਮੱਝਾਂ ਭਰੀਆਂ ਹੋਈਆਂ ਨੇ ਹਨਾ।
ਜਮਾ ਖਾਲੀ ਆ ਚੱਪ ਚੱਪ।
ਤੇ ਟਾਈਮ ਦੇਖ ਲਾ ਵੀ ਬਾਰਾਂ ਵੱਜ ਗਏ ਕਿ ਇੱਕ ਵੱਜ ਗਿਆ, ਬਾਰਾਂ ਉੱਨੀ ਹੋ ਗਏ ਬਾਈ।
ਸਾਢੇ ਬਾਰਾਂ ਹੋ ਗਏ ਹੁਣ। ਠੀਕ ਹੈ।
ਤੇ ਜਿਹੜੀ ਇਹ ਮੱਝ ਆ ਢਿੱਲੋਂ ਵੀਰੇ ਇੱਕ ਪੰਤਾਲੀ ਦੇ ਆਪਾਂ ਦਿੰਦੇ ਆਹ ਹੱਕ ਦਿੰਦੇ ਆ, ਕਿਉਂਕਿ ਜਾਨਵਰ ਬਾਹਲੇ ਆ, ਜੈਡ ਬਲੈਕ ਆ ਢਿੱਲੋਂ, ਸਾਰੇ ਬੋਲੇ ਚ ਵੀਰੇ ਖਾਲੀ ਆ।
ਮਾੜੀ ਹੱਗ ਆ ਕਹਿ ਨੂੰ ਕਰੀ ਛੱਡੀ ਕੱਲੀ ਕੱਲੀ। ਠੀਕ ਹੈ।
ਤੇ ਵਾਜਬ ਰੇਟ ਬਾਈ ਜੀ ਇੱਕ ਪੰਤਾਲੀ ਦੇ ਆਪਾਂ ਦੇ।
ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂ ਬਾਈ ਇੱਕ ਪੰਤਾਲੀ ਦੇ ਨਾਲ
ਦੁੱਧ ਪ੍ਰਦੀਪ ਕਿੰਨਾ ਦੇ ਦੂਗੀ ਚੰਗੇ?
ਦੁੱਧ ਬਾਈ ਚੌਦਾਂ ਕਿਲੋ ਜਿਹੜਾ ਮਰਜ਼ੀ ਲੈ।
ਅੱਗੇ ਦੋ ਨੰਬਰ
ਇਹ ਦੁੱਧ ਝੋਟੀ ਦੂ ਵੀਰੇ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ, ਤੇ ਸੂਈ ਸਵਾਈ ਤਾਜੀ ਹੁਣ ਪੰਦਰਾਂ ਚੌਦਾਂ ਪੰਦਰਾਂ ਤੋਂ ਸਟਾਰਟ।
ਗੱਬਣਾ ਚੌਦਾਂ ਸਟਾਰਟ ਹੋਈ ਆ।
ਹਾਂ ਬਾਈ ਰੇਟ ਬਾਈ ਇਹ ਝੋਟੀ ਦੇਵਾਂਗੇ ਇੱਕ ਪਚੱਤਰ।
ਇਹ ਰੇਟ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਦੀ।
ਜਾਨਵਰ ਢਿੱਲੋਂ ਐ ਹੁੰਦਾ, ਜਾਨਵਰ ਜਾਨਵਰ ਦੀ ਮੁੱਲ ਹੁੰਦਾ ਵੀਰੇ, ਦੇਖ ਆਪਣੇ ਕਹਿਣ ਨਾਲ ਵੀ ਨਹੀਂ ਹੁੰਦੇ, ਕੁਆਲਿਟੀ ਦੇਖ ਵੀ ਕਿੱਦਾਂ ਆ ਜਾਨਵਰ।
ਠੀਕ ਹੈ। ਤੇ ਬਾਕੀ ਯਾਰ ਜਿਹੜਾ ਨਾੜਾ ਨੂੜਾ ਇਹਨਾਂ ਨੇ ਤਾਂ
ਦੂਜੇ ਪਾਸੇ ਦੇਖ ਢਿੱਲੋਂ ਇਹਦੇ ਇੱਧਰ ਦਾ ਕੁਝ ਨਹੀਂ, ਜਿੱਧਰ ਬਹਿ ਕੇ ਚੋਨੇ ਆ ਦੇਖ
ਕਰੀ ਉਧਰ ਨੂੰ। ਠੀਕ ਹੈ। ਸਵਾਹ ਦੇਖੋ ਯਾਰ ਫੋਰ ਬਾਈ ਫੋਰ ਸੋ ਆਹ ਦੇਖੋ, ਜਿਹੜੀਆਂ ਆਹ ਨਾੜਾਂ ਹਨਾ ਕਰਮ ਵਾਲੀ ਦੇ, ਇਹਨਾਂ ਨੇ ਕੁਛ ਕਰਨਾ ਹਨਾ।
ਦੇਖ ਇੱਧਰ ਹਾਂ ਬਾਈ।
ਇੱਕ ਪਚੱਤਰ ਰੇਟ ਆ। ਅੱਗੇ ਵੀਰੇ ਤਿੰਨ ਨੰਬਰ ਦੇ।
ਜਿਹੜੀ ਇਹ ਝੋਟੀ ਆ ਬਾਈ, ਇਹ ਝੋਟੀ ਥੱਲੇ ਹੁਣ ਪੰਦਰਾਂ ਕਿਲੋ ਦੁੱਧ ਚੋਣ ਦਾ ਹੈਗਾ।
ਠੀਕ ਹੈ।
ਤੇ ਇਹ ਝੋਟੀ ਦੇ ਮੈਂ ਢਿੱਲੋਂ ਵੀਰੇ ਦੋ ਲੱਖ ਤੇ ਪੰਜ।
ਦੋ ਲੱਖ ਪੰਜ ਹਜ਼ਾਰ ਦੀ।
ਤੇ ਹੁਣ ਇਹਦਾ ਟਾਂਚੇ ਟੂੰਚੇ ਦੇਖ ਕਿੱਡੀ ਚੌੜੀ ਆ ਬਾਈ।
ਸੋ ਯਾਰ ਕਿਆ ਬਾਤ ਆ, ਸੋਹਣੀ ਸੁਨੱਖੀ ਹਨਾ।
ਹਾਂ, ਅੱਗੇ ਦੇਖ ਇਹ ਝੋਟੀ ਫੇਰ
ਤੇ ਅੱਗੇ ਆਹ ਦੇਖੋ, ਦੋ ਲੱਖ ਪੰਜ ਦਾ ਕਹਿ ਤਾ ਤੁਸੀਂ ਕਹਿੰਦੇ ਵੀਰ ਨੇ ਦੋ ਲੱਖ ਪੰਜ ਮੰਗ ਲਿਆ, ਪਰ ਆ ਥੱਲੇ ਸਿਸਟਮ ਨਿਗਾਹ ਮਾਰ ਲਿਓ, ਸਕਰੀਨਸ਼ਾਟ ਲੈ ਕੇ ਰੱਖ ਲਿਓ।
ਬਾਈ। ਬਾਈ ਜੀ, ਇਹ ਜਿਹੜੀ ਝੋਟੀ ਆ ਸਹੀ ਮਾਇਨੇ ਚ ਕਾਰੀਗਰ ਬੰਦੇ ਨੂੰ ਢਾਈ ਲੱਖ ਦੀ ਵੇਚ ਦੇਣਗੇ, ਕਿਉਂਕਿ ਆਪਾਂ ਤਾਂ ਇਹ ਹੁੰਦਾ ਦੇਖ ਰੋਜ਼ ਜਾਨਵਰ ਹਫਤੇ ਦੀ ਹਫਤੇ ਮੱਝਾਂ ਆਉਂਦੀਆਂ ਆਪਣੇ ਕੋਲ ਹਰਿਆਣੇ।
ਵੇ
ਜਿਹੜੀ ਇਹ ਝੋਟੀ ਆ, ਜੇ ਆਪਾਂ ਕਿਤੇ ਊਂ ਵੀ ਜਾਂਦੇ ਆ ਮੰਨ ਕੇ ਵਾਜਬ ਜੀ ਯਾਰ ਦੋ ਪੱਚੀ ਤੀਹ ਤਾਂ ਊਂ ਵੇਚਣੀ
ਪ੍ਰਦੀਪ, ਇਹ ਉਹ ਆ ਜਿਹੜੇ ਮੰਡੀ ਦੇ ਤਾਂ ਬਾਜ਼ਾਰ ਲਾ ਕੇ ਮੇਲਾ ਇਕੱਠੇ ਕਰਿਆ ਹੁੰਦਾ, ਤਿੰਨ ਦੀ ਵੇਗੀ, ਢਾਈ ਦੀ ਵੇਗੀ, ਉਹ ਚੀਜ਼ਾਂ
ਬਾਈ, ਪੜਾਕੇ ਕੱਢ ਦੂਗੀ ਯਾਰ। ਹਾਂ ਬਾਈ ਯਾਰ, ਇਹਦਾ ਤਿੰਨ ਲੱਖ ਮੰਗ ਲਾ, ਤਿੰਨ ਵੀ ਥੋੜਾ ਹੈਗਾ,
ਜੀ। ਇਹਦਾ ਰੇਟ ਕਰਿਆ ਆਪਾਂ ਦੋ ਪੰਜ।
ਦੋ ਪੰਜ ਦੀ ਦੇਣੀ ਆ ਬਾਈ।
ਚਾਰ ਨੰਬਰ ਤੇ ਆ ਜਾਓ ਜੀ।
ਇਹ ਕੱਟੀ ਥੱਲੇ ਵੀ ਪੰਦਰਾਂ ਸੋਲਾਂ ਤਿਆਰ ਆ ਬਾਈ।
ਠੀਕ ਹੈ।
ਇਹ ਵੀ ਕੱਟੀ ਦਾ ਉੱਨੀ ਕਿਲੋ ਦੁੱਧ ਨਾਰਮਲ ਉੱਨੀ ਵੀਹ ਉੱਨੀ ਵੀਹ ਕੱਢੀ ਜਾਊਗੀ।
ਠੀਕ ਹੈ।
ਦੇਖ ਥੱਲੋਂ ਇਹ ਵੀ ਜਗਾੜ, ਬੜੇ ਚੰਗੇ ਜਾਨਵਰ।
ਇਹਦਾ ਰੇਟ ਦੋ ਲੱਖ ਦਸ ਹਜ਼ਾਰ ਦੀ।
ਦੋ ਦਸ ਦੀ ਦੇ ਦਾਂਗੇ ਬਾਈ, ਕਿਉਂਕਿ ਦੇਖ ਹਰੇਕ ਭਰਾ ਨੂੰ ਪਤਾ ਢਿੱਲੋਂ ਬਾਜ ਅੱਜ ਕੱਲ ਰੇਟ ਨੇ ਜਿਹੜੇ ਨਾਰਮਲ ਦੋ ਲੱਖ ਦਾ ਮੈਂ ਤਾਂ ਹੋਇਆ ਪਿਆ ਚੰਗੀ
ਲੱਖ ਰੁਪਏ ਦੀ ਬਾਈ ਜੀ ਸੜੀ ਵੀ ਮੈਂ ਮਿਲਦੀ ਆ, ਜਮਾ ਕਹਿ ਦਈਏ ਗੱਲਾਂ।
ਵਿਕਦੀ ਬਾਈ। ਅੱਗੇ ਇਹ ਆ ਬਾਈ, ਬੋਲਿਓ ਖਾਲੀ ਹੋਈ ਆ ਝੋਟੀ, ਇਹ ਦੇਵਾਂਗੇ ਢਿੱਲੋਂ ਵੀਰ ਇੱਕ ਲੱਖ ਤੇ ਜੈਸ ਨੂੰ ਸੰਤਾਲੀ ਹਜ਼ਾਰ।
ਤੇ ਮਨ ਪੜ ਗਿਆ ਮੇਰਾ, ਮੈਂ ਪੰਤਾਲੀ ਕਹਿੰਦੇ ਦੋ ਹਜ਼ਾਰ ਵੱਧ ਚੱਲਿਆ ਤੂੰ ਮੈਨੂੰ, ਪੰਤਾਲੀ ਦੀ ਦੇ ਦੀ ਹੁਣ।
ਅੱਛਾ ਅੱਛਾ, ਬਾਲੀ ਵਧੀਆ। ਤੇ ਹਾਂ ਜਿਹੜਾ ਵੀਰ
ਹਕੀਕਤ ਗੱਲ ਆ, ਮੈਂ ਮੈਂ ਮਨ ਦੇ ਵਿੱਚ ਮੈਂ ਤੇ ਪੁੱਛੀ ਵੀ ਨਹੀਂ ਗੱਲ, ਮੈਂ ਮਨ 'ਚ ਕਿਹਾ ਵੀਰ ਕਹੂ ਇੱਕ ਪੰਤਾਲੀ ਦੀ, ਪਰ ਹੁਣ ਇੱਕ ਪੰਤਾਲੀ ਦੀ ਦੇ ਦੀ।
ਠੀਕ ਆ, ਜਿਹੜਾ ਵੀਰ ਢਿੱਲੋਂ ਲੈ ਕੇ ਜਾਊ ਇਹਨੂੰ ਹਾਂ ਗੁਣ ਗਾਉ। ਚੱਲ ਮੈਂ ਕਹੇ ਤਾਂ ਕੋਈ ਗੱਲ ਨਹੀਂ, ਪਰ ਤੂੰ ਐਂ ਦੇਖ ਢਿੱਲੋਂ, ਜੈਡ ਬਲੈਕ ਝੋਟੀ ਆ, ਕੋਈ ਮੁੱਲ ਇਹਦਾ ਕੋਈ ਦੇਖ ਥੱਲੋਂ ਕਿੰਨੀ ਸਾਫ ਆ।
ਠੀਕ ਹੈ। ਸੂਈ ਸਵਾਈ ਹਨਾ,
ਹਾਂ ਤੇ ਭਾਅ ਕਿਹੜਾ ਇੱਕ ਪੰਤਾਲੀ ਵਾਲਾ ਤੇ
ਜਾਇਜ਼ ਗੱਲ ਆ। ਤੇ ਬਾਕੀ ਮੇਨ ਗੱਲ ਆ ਦੇਖੋ ਯਾਰ, ਜਮਾਂ ਦਿਪ ਦਿਪ ਸਾਫ ਆ ਸਾਰੀਆਂ।
ਬਾਈ ਸਾਰਾ ਸਾਫ ਨੇ। ਆਹ ਜਿਵੇਂ ਆਹ ਝੋਟੀ ਕੱਲ ਦੀ ਸੂਈ ਹੈ, ਤੈਨੂੰ ਇਹਦੀ ਵੀਡੀਓ ਆਪਾਂ ਦਿਖਾਉਣੀ ਆ ਜਿਹੜੀ ਅਗਲੀ ਝੋਟੀ, ਕਿਉਂਕਿ ਬਾਈ ਇਹ ਨਹੀਂ ਹੈਗਾ ਵੀ ਜਿਵੇਂ ਕੱਲ ਦੀ ਸੂਈ ਆ ਵਿੱਚ ਵੀਰ ਕੀ ਕਰਦੇ ਨੇ ਚੋਂ ਮੰਨ ਕੇ ਜਾਨਵਰ ਨੂੰ ਚੋਂਦੇ ਨੇ।
ਠੀਕ ਹੈ, ਠੀਕ ਹੈ।
ਦੇਖ ਲਾ ਸਾਰੀ ਖਾਲੀ ਆ ਝੋਟੀ।
ਬਟਨ ਵਾਲਾ ਲੇਵਾ ਹਨਾ, ਇਹ ਉੱਥੇ ਸੂਈ ਪਿਆ ਹਰਿਆਣੇ ਜਾਣਾ।
ਹਾਂ ਬਾਈ, ਬਟਨ ਵਾਲਾ ਲੇਵਾ ਤੇ ਹਾਂ ਬਾਈ ਇਹ ਸਾਰੀ ਖਾਲੀ ਆ ਢਿੱਲੋਂ ਵੀਰੇ, ਕੱਲ ਦੀ ਸੂਈ ਆ, ਮਗਰ ਇਹਦੇ ਕੱਟੀ ਆ।
ਠੀਕ ਹੈ।
ਤੇ ਮੰਨ ਲਾ ਇਹ ਝੋਟੀ ਬਾਈ ਦੇ ਦਾਂਗੇ ਆਪਾਂ ਇੱਕ ਲੱਖ ਸੱਤਰ ਹਜ਼ਾਰ ਦੀ।
ਇੱਕ ਸੱਤਰ ਦੀ।
ਹਾਂਜੀ
ਤੇ ਬਾਕੀ ਥਣ ਤੁਹਾਨੂੰ ਗੁੱਠਾ ਗੱਠਾ ਬਹੁਤ ਤਗੜੀਆਂ ਪਈਆਂ ਹਨਾ ਜੀ।
ਹਾਂ ਹਾਂ ਬਾਈ। ਤੇ ਅੱਗੇ ਬਾਈ ਪਹਿਲਣ ਕੱਟੀ ਆ ਗਈ ਢਿੱਲੋਂ, ਮਗਰ ਵੀ ਕੱਟੀ ਆ ਤੇ ਦੁੱਧ ਪੰਦਰਾਂ ਕਿਲੋ ਦੀ ਜਮਾ ਜੈਨੂਅਨ ਜੀ ਗਾਰੰਟੀ ਤੇ ਕੋਈ ਲੈ ਜੇ ਭਰਾ।
ਪੰਦਰਾਂ ਕਿਲੋ,
ਹਾਂ ਬਾਈ, ਰੇਟ ਰਹਿਣਾ ਆਪਾਂ ਦੇਣ ਲੈਣ ਵਾਲਾ ਇੱਕ ਸੰਤਾਲੀ।
ਇੱਕ ਲੱਖ ਸੰਤਾਲੀ ਹਜ਼ਾਰ।
ਕਹਿਣ ਦਾ ਮਤਲਬ ਬਾਈ ਹਰੇਕ ਵੀਰ ਦੇ ਵਾਈਟ ਦੇ ਰੇਟ ਨੇ, ਇਹ ਨਹੀਂ ਹੈਗਾ ਆਪਣੇ ਆਮ ਤੌਰ ਤੇ ਨਾ ਪਤਾ ਕੀ ਕੀਤਾ ਜਾਂਦਾ ਅੱਜ ਕੱਲ ਮੱਝ ਚਾਹੇ ਗਾਂ ਵੀ ਪੰਜਾਹ ਹਜ਼ਾਰ ਫਾਲਤੂ ਮੰਗ ਲਓ, ਮੁੜ ਕੇ ਘਟੀ ਜਾਓ, ਪਤਾ ਕਿ ਲੈਣ ਵਾਲਾ ਬੰਦਾ ਵੀ ਪਰੇਸ਼ਾਨ, ਸਾਰੇ ਪਰੇਸ਼ਾਨ ਹੁੰਦੇ ਆ।
ਜਿਵੇਂ ਹੁਣ ਆਪਾਂ ਦੋ ਲੱਖ ਮਾਝਾ ਰੇਟ ਕਰਿਆ, ਮੈਂ ਮੈਂ ਲੋਕਲ ਵੀਡੀਓ ਪਾਉਣ ਜਾਂਦਾ, ਘਰੇਲੂ ਬੰਦੇ ਉਹ ਵੀ ਦੋ ਲੱਖ ਮੰਗਣਾ ਹੁੰਦਾ ਉਹਨਾਂ ਨੇ।
ਹਾਂ ਬਾਈ, ਉਹ ਬਾਈ ਨਾਰਮਲ ਜਿਵੇਂ ਆਹ ਝੋਟੀ ਆ, ਇਹ ਝੋਟੀ ਸਹੀ ਮਾਇਨਾ ਚ ਜੇ ਆਪਾਂ ਵੇਚਣੀ ਆ ਕਿਸੇ ਨੂੰ ਟਿਕਾ ਕੇ ਇੱਕ ਸੱਠ ਦੀ ਵੀ ਝੋਟੀ ਵਿਕ ਜੂ। ਇਹਦੇ ਗੁੱਠਾ ਗੱਠਾ ਚਵਾਈ ਇੰਨੀ ਵਧੀਆ ਦੀ ਗੱਲ ਨਹੀਂ ਛੱਡਦੇ। ਤੇ ਪਹਿਲਾ ਸੂਆ ਕੱਟੀ ਆ ਤੇ ਜਿਹਦੇ ਵੀ ਜਾਊਗੀ ਨਜ਼ਾਰੇ ਲਊ।
ਜਾਇਜ਼ ਗੱਲ ਆ।
ਹਾਂਜੀ,
ਤੇ ਅੱਗੇ ਆ ਗਈ ਨਾਲ ਜਿਹੜੀ ਮੈਂ ਇਹਦੇ
ਇਹ ਬਾਈ ਤਾਜ਼ੀ ਸੂਈ ਆ, ਬਹੁਤ ਵਧੀਆ ਝੋਟੀ ਆ।
ਤੇ ਇਹ ਜਿਹੜੀ ਝੋਟੀ ਆ, ਦੁੱਧ ਅਠਾਰਾਂ ਕਿਲੋ ਦੀ, ਦੂਜਾ ਸੂਆ ਬਾਈ, ਅਠਾਰਾਂ ਕਿਲੋ ਦੁੱਧ ਇਹ ਨਾਰਮਲ ਦੇਈ ਜੂ।
ਸੂਆ ਦੂਜਾ ਬੱਚ ਮਗਰ ਵੀ ਕੱਟੀ ਆ ਗਈ ਹੈ ਨਾ।
ਕੱਟੀ ਇਹਨੇ ਦਿੱਤੀ ਆ, ਇਹਦੀ ਵੀ ਕੱਟੀਆਂ ਆਈਆਂ ਨੇ, ਪਿਛਲੇ ਕਿਹੜੇ ਕੱਟੇ ਹੀ ਕੱਟੇ ਸੀ।
ਠੀਕ ਹੈ, ਇਹਦਾ ਰੇਟ ਕੀ ਕਰਿਆ?
ਰੇਟ ਢਿੱਲੋਂ ਇਹ ਦੋ ਪੰਜ ਦੀ ਦੇ ਦਾਂਗੇ ਬਾਈ।
ਦੋ ਲੱਖ ਪੰਜ ਹਜ਼ਾਰ ਦੀ।
ਤੇ ਇਹਦੇ ਮਗਰ ਕੀ ਆ? ਇਹ ਮਗਰ ਪੰਜਾ ਘੱਟ ਆ ਜੀ। ਤੇ ਇਹ ਜਿਹੜੀ ਝੋਟੀ ਆ, ਇਹ ਵੀ ਕੱਲ ਹੀ ਦੇਖ ਕਟਿੰਗ ਕੁਟਿੰਗ ਕਿੰਨੀ ਵਧੀਆ ਹੋਈ ਹੋਈ ਹੈ ਢਿੱਲੋਂ। ਚੌਦਾਂ ਪੰਦਰਾਂ ਕਿਲੋ ਦੁੱਧ ਝੋਟੀ ਹੈ ਦੇ ਦੋ ਕਿਲੋ ਵੀਰੇ, ਜਿਹੜਾ ਵੀ ਵੀਰ ਲੈ ਕੇ ਜਾਊਗਾ।
ਠੀਕ ਹੈ,
ਇਹ ਕੱਟੀ ਦੇ ਦਾਂਗੇ ਢਿੱਲੋਂ ਵੀਰੇ ਆਪਾਂ ਇੱਕ ਪਚਵੰਜਾ ਦੀ।
ਇੱਕ ਲੱਖ ਪਚਵੰਜਾ ਹਜ਼ਾਰ ਦੀ।
ਆਪਣਾ ਤਾਂ ਇਹ ਕੰਮ ਆ ਢਿੱਲੋਂ, ਆਪਾਂ ਨੂੰ ਹਜ਼ਾਰ ਦੋ ਦੋ ਹਜ਼ਾਰ ਵੀ ਬਣੇ ਆਪਾਂ ਖੁਸ਼ ਹਾਂ ਵੀਰੇ।
ਅੱਗੇ ਮੀਣੀ ਹੈਗੀ ਹੈ ਨਾ,
ਮੀਣੀ ਆ ਗਈ, ਇਹਦੇ ਥੱਲੇ ਹੁਣ ਚੌਦਾਂ ਕਿਲੋ ਬੋਲੀ ਬਾਈ ਤਿਆਰ, ਇੱਕ ਹਲਦਾ ਇੱਕ ਨਹੀਂ ਹਲਦਾ ਵੀਰੇ।
ਸਿੰਘ ਹਿਲਦੇ ਆ। ਠੀਕ ਹੈ, ਚੌਦਾਂ ਕਿਲੋ ਦੁੱਧ ਹਾਜ਼ਰ।
ਚਵਾਈ ਇਹਦੀ ਲੱਗੀ ਆ ਢਿੱਲੋਂ ਜਿਹੜੀ ਮਗਰ ਮਿਲਾ ਤੇ ਕੱਟੀ ਆ ਸਰ, ਹੈ ਨਾ ਕੱਟੀ ਆ ਬਾਈ ਮਗਰ।
ਠੀਕ ਹੈ, ਤੇ
ਤੇ ਜਿਹੜੀ ਇਹਦੀ ਪਹਿਲਾ ਸੂਆ ਕੱਟੀ ਆ, ਚਾਰ ਦੰਦ, ਤੇ ਜਿਵੇਂ ਵੀ ਮੰਨ ਲਾ ਚਵਾਈ ਇਹਦੀ ਇੰਨੀ ਵਧੀਆ ਲੱਗੀ ਹੋਈ ਆ, ਬਹੁਤ ਸ਼ਾਨਦਾਰ। ਇਹ ਜਿਹੜੀ ਮੰਨ ਕੇ ਲੈਣ ਦੇਣ ਵਾਲਾ ਰੇਟ ਇਹਦਾ ਢਿੱਲੋਂ ਵੀਰੇ ਦੋ ਲੱਖ ਪੰਜ ਹਜ਼ਾਰ ਰੁਪਏ ਝੋਟੀ ਦਾ।
ਦੁੱਧ ਕਿੰਨਾ ਚਾਹੀ ਮੰਨ ਕੇ ਚੱਲੇ ਹੁਣ?
ਦੁੱਧ ਬਾਈ ਚੌਦਾਂ ਕਿਲੋ ਹੋਣਾ ਇਹਦਾ।
ਸਤਾਰਾਂ ਅਠਾਰਾਂ ਦੇ ਖੇਡੂਗੀ
ਪਤਾ ਕਿ ਜਿਹੜਾ ਵੀਰ ਲੈ ਕੇ ਜਾਊ ਇਹਦੇ ਗੁਣ ਗਾਊ, ਪੰਦਰਾਂ ਦਿਨਾਂ ਦਾ ਤਾਂ ਸੂਆ।
ਜੀ। ਅੱਗੇ ਆ ਗਈ ਫੇਰ ਕੱਟੀ, ਕੁੰਡਾ ਸਿੰਘ ਜਾਵਾਂ ਜੀ,
ਪਹਿਲਾਂ ਨਾ ਕੱਟੀ ਆ ਗਈ ਬੜੀ ਪਿਆਰੀ, ਇਹ ਕੱਟੀ ਦੇ ਦਾਂਗੇ ਢਿੱਲੋਂ ਵੀਰੇ ਅੱਜ ਇੱਕ ਪੰਤਾਲੀ ਦੀ ਆਪਾਂ।
ਗੱਬਣਾ ਹਨਾ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂ ਗੱਬਣ ਬਾਈ, ਬਹੁਤ ਪਿਆਰੀ, ਥੱਲੋਂ ਦੇਖ ਕਿਆ ਸਿਸਟਮ ਲੱਗਿਆ ਹੋਇਆ। ਇੱਕ ਸੱਠ ਦੀ ਵੀ ਕੱਟੀ ਵਿਕ ਜੂ ਢਿੱਲੋਂ ਜਦੋਂ ਐਨ ਬੋਲੇ ਵਾਲੇ ਚੋਂ ਨਿਕਲ ਗਈ।
ਅੱਛਾ, ਇਹ ਕਰੂਗੀ ਕਿਆ ਗੱਲ ਕਰਦੇ ਹੋ ਹਨਾ?
ਹਾਂ ਬੜੀ ਵਧੀਆ। ਹਾਂ ਭਾ ਢਿੱਲੋਂ ਦੇਖ ਇੱਕ ਪੰਤਾਲੀ ਤੋਂ ਸਟਾਰਟ ਨੇ, ਜਿਹੜਾ ਵੀ ਮਰਜ਼ੀ ਦੂਰੋਂ ਚੱਲ ਕੇ ਆਊਗਾ ਉਹਦਾ ਮੁੱਲ ਮੁੜੂਗਾ।
ਹੁਣ ਵੀਰ ਫੋਨ ਲਾਉਂਦਾ ਬਾਈ ਲੱਖ ਰੁਪਏ ਲਾਉਣਾ ਮੱਝ ਦੇ,
ਮਾੜੇ ਆ ਤੋਰ ਦੇ ਯਾਰ, ਇੱਕ ਤਾਂ ਦਿਖਾ ਦਈਏ ਤੋਰ ਕੇ ਯਾਰ।
ਉਹ ਗੱਲਾਂ ਦਾ ਹੁਣ ਫਾਇਦਾ ਕੋਈ ਨਹੀਂ। ਜਿਵੇਂ ਗੱਲ
ਬਾਈ ਪਤਾ ਕੀ ਹੈ, ਜਿਹੜੀਆਂ ਆਹ ਝੋਟੀਆਂ ਆਪਾਂ ਜਾਤ ਨਸਲ ਵਾਲੀਆਂ ਦਿਖਾ ਰਹੇ ਹਾਂ ਵੀ ਇੱਕ ਪੰਤਾਲੀ ਦੇ ਦਾਂਗੇ, ਇਹਨਾਂ ਦੀ ਕੋਈ ਕੀਮਤ ਨਹੀਂ ਢਿੱਲੋਂ। ਅੰਦਰ ਹੀ ਤੋਰ ਦੇ ਫਤਿਹ ਨੂੰ ਤੋਰ।
ਲੈ ਵਾ ਕੱਦ ਬੈੱਡ ਦੇਖੋ, ਇਹ ਪ੍ਰਦੀਪ ਸੂਈ ਵੀ ਆ।
ਗੱਭਣ ਆ ਬਾਈ ਹਲੇ ਢਿੱਲੋਂ,
ਠੀਕ ਹੈ, ਕਿਆ ਇੱਕ ਦਿਨ ਕੱਢ ਜੂਗੀ,
ਹਲੇ ਲਊਗੀ ਪੰਜ ਚਾਰ ਦਿਨ ਝੋਟੀ ਬਾਈ ਢਿੱਲੋਂ, ਬਹੁਤ ਵਧੀਆ ਝੋਟੀ ਆ।
ਚੋਣ ਦਾ ਸਵਾਦ ਆਇਆ ਕਰੂ ਹਨਾ। ਠੀਕ ਹੈ, ਇਹ ਕੱਢ ਜੂ ਦਿਨ ਪੰਜ ਚਾਰ, ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਦੇ ਦੂ ਕੱਟੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ, ਦੂਜਾ ਸੋ ਸੂਰੀ ਹੈ ਹਨਾ।
ਹਾਂ ਹਾਂ
ਤੇ ਵੱਡੀ ਬੁੱਢੀ ਚਮਕ ਧਮਕ ਲੈ ਵੀ ਮੋੜ ਲਿਆ ਪੁੱਤ। ਤੇ ਫੁੱਲ ਰੇਟ ਇਹਦਾ ਕੀ ਰੱਖਿਆ ਪ੍ਰਦੀਪ?
ਦੋ ਪੈਂਤੀ ਦੀ ਝੋਟੀ ਦੇ ਦਾਂਗੇ ਬਾਈ।
ਦੋ ਪੈਂਤੀ, ਦੁੱਧ ਅਠਾਰਾਂ ਕਿਲੋ।
ਹਾਂ
ਜੇ ਹੁਣ ਗੱਲ ਆ ਜਾਵਾਂ, ਵੱਡੀ ਬੁੱਢੀ ਪਲੀ ਪੁਲੀ ਵੀ ਬਹੁਤ ਆ, ਦੂਜਾ ਸੂਆ ਸੂੰਦੀ ਪਈ ਇਹਦਾ ਯਾਰ ਜਮਾ ਫਿਰ ਤੀਜੇ ਸੂਏ ਨੂੰ ਵੀਹ ਵੀਹ ਕਿਲੋ ਤੇ ਵੱਜੂ ਹਨਾ।
ਵੱਡੀ ਦਾ ਦੇਖ ਕਿੱਡੀ ਆ ਢਿੱਲੋਂ, ਪਲਦੀ ਵੀ ਨਹੀਂ ਏਡੀ ਤਾਂ। ਪਤਾ ਕੀ ਆ ਬਾਈ, ਹਾਂ ਦੇਖ ਮੇਨ ਗੱਲ ਕੀ ਆ ਢਿੱਲੋਂ, ਹਾਂ ਬਾਈ ਤੇ ਹੋਰ ਗੱਲ ਆ, ਇਦਾਂ ਦੇ ਜਾਨਵਰ ਆ ਜਿਹੜੇ ਬਹੁਤ ਘੱਟ ਮੱਥੇ ਲੱਗਦੇ ਆ।
ਬਟਰ ਬੁਟਰ ਵੀ ਹੈਗੇ ਆ
ਬਾਕੀ ਆਪਣੇ ਕੋਲੇ ਸਾਰੀ ਕਰੀਮ ਇਕੱਠੀ ਕਰੀ ਹੋਈ ਆ ਵੀ ਜਿਹੜੇ ਵੀਰ ਨੇ ਲੈਣੀ ਆ ਆਪਦੀ ਚਾਹਵਾਨ ਹੋ ਕੇ ਜਿਹੜਾ ਵੀਰ ਆ ਗਿਆ ਵੀ ਖਾਲੀ ਨਹੀਂ ਮਿਲੂਗਾ ਹਨਾ।
ਜੀ।
ਤੇ ਬਾਈ ਇਹ ਸਾਰੇ ਭਰਾਵਾਂ ਦੇ ਸਿਰ ਤੇ ਆਪਾਂ ਆਪਾਂ ਨੂੰ ਵੀ ਹੌਸਲਾ, ਪਰ ਆਪਣੀ ਆਦਤ ਇਹ ਆ ਢਿੱਲੋਂ, ਤੂੰ ਵੀ ਰੋਜ਼ ਜਾਂਦਾ ਵੀਡੀਓ ਬਣਾਉਣ, ਆਪਣੇ ਬੰਦੇ ਨੂੰ ਇਹ ਹੁੰਦਾ ਵੀ ਨਫਾ ਮੋਟਾ ਬਣੇ। ਹੁਣ ਜਿਹੜੀਆਂ ਮੱਝਾਂ ਆਪਾਂ ਇੱਕ ਪੰਤਾਲੀ ਡੂਢ ਦੇ ਭਾਅ ਦਾ ਨਾਰਮਲ ਅੱਜ ਵਿਕੀ ਜਾਂਦੀਆਂ ਬਾਈ,
ਮੈਂ ਨਾ ਜਦੋਂ ਮੰਡੀ ਵਾਲੇ ਮੰਡੀ ਦੇ ਖੋ ਖੋ ਭੱਜਣਗੇ ਲੋਕ।
ਸਾਰੀਆਂ ਵਿਕ ਜਾਣਗੀਆਂ। ਮੈਨੂੰ ਕਹਿ ਕੇ ਗਿਆ ਕੱਲ ਬਾਈ ਕੋਈ ਆਇਆ ਸੀ ਜਦੋਂ ਉਤਰੀਆਂ ਨੇ, ਮੈਨੂੰ ਕਹਿੰਦਾ ਚਾਰ ਪੰਜ ਝੋਟੀਆਂ ਤੂੰ ਰਾਮਪੁਰੇ ਦੇ ਪਾ ਯਾਰ, ਕਹਿੰਦਾ ਵੀ ਬਾਹਰੇ ਮਾਲ ਨਹੀਂ ਹੈਗਾ ਬਾਈ, ਪਿੰਡਾਂ 'ਚ ਤਾਂ ਮਾਲ ਨਹੀਂ ਹੈਗਾ।
ਮਾਲਕ ਲੋਕ ਕਹਿੰਦੇ ਨਾ ਸੌਣ ਦਾ ਮਹੀਨਾ ਸੂਆ ਪਊ।
ਜਿਹੜੀ ਇਹ ਝੋ
ਮੈਨੂੰ ਇਹ ਦੱਸੋ ਵੀ ਮੱਝ ਸੂਣ ਵਾਲੀ ਆਂਢ ਗੁਆਂਢ ਤੁਹਾਡੇ ਕਿੰਨੀਆਂ ਖੜੀਆਂ?
ਹੁਣ ਆਪਣੇ ਮੱਝਾਂ ਸਾਰੀਆਂ ਗੱਭਣਾਂ ਆਉਂਦੀਆਂ ਬਾਈ, ਸਾਰੀਆਂ ਆਪਾਂ ਸੋਣਾ ਖੜੀਆਂ ਕਰਦੇ ਪੁੱਤਾ ਕਹਾਂ ਨੇ ਝੋਟੀਆਂ।
ਠੀਕ ਹੈ,
ਤੇ ਜਿਹੜੀ ਝੋਟੀ ਹੈ ਢਿੱਲੋਂ ਦੂਜਾ ਸੂਆ ਬਾਈ, ਇਹਦੇ ਦਾਂਗੇ ਢਿੱਲੋਂ ਬਾਈ ਆਪਾਂ ਲੈਣ ਦੇਣ ਵਾਲਾ ਮੁੱਲ ਇੱਕ ਸਤਾਸੀ ਦੀ ਝੋਟੀ ਦੇ ਦਾਂਗੇ ਅੱਜ।
ਹੂੰ ਇੱਕ ਲੱਖ ਸਤਾਸੀ ਹਜ਼ਾਰ ਦੀ।
ਹਾਂ, ਸੂਸ ਆ ਕੇ ਦੇਖ ਫਿਰ ਉਦਣ ਆ ਰੇਟ ਉਦਣ ਹੋਊਗਾ।
ਅੱਗੇ ਇੱਕ ਬੂਰੀ ਲੈ ਆਇਆ ਹਰਿਆਣੇ ਵਾਲੀ।
ਬੂਰੀ ਜਿਹੜੀ ਤੇਲੀਆ ਬੂਰੀ ਆ ਬਾਈ ਢਿੱਲੋਂ ਇਹ।
ਤੇਲੀਆ।
ਤੇ ਇੱਕ ਚੀਜ਼ ਹੋਰ ਆ, ਤੂੰ ਕਹੇਂਗਾ ਵੀ ਯਾਰ ਗੁਣ ਗਾਵੇਂਗੇ ਇਹਦੇ ਵੀ, ਜਿਵੇਂ ਇਹ ਝੋਟੀ ਦੇ ਹਲੇ ਦਿਨ ਪਏ ਆ ਥੋੜੇ ਜੇ, ਤੇ ਇੰਨੀ ਕੁ ਘੈਂਟ ਝੋਟੀ ਆ ਯਾਰ ਵੀ ਦੇਖ,
ਹੂੰ ਠੀਕ ਹੈ। ਕਿੰਨੇ ਦਿਨ ਕੱਢਦੀ ਆ?
ਹਾਲੇ ਤਾਂ ਦਿਨ ਤਾਂ ਇਹਦੇ ਹਫਤਾ ਤੋਂ ਪਏ ਆ, ਦੇਖੀ ਗਾਵਾਂ ਨਾਲ ਦੀ ਆ।
ਨਜ਼ਾਰੇਦਾਰ ਆ ਹਨਾ। ਕਿੰਨਾ ਦੁੱਧ ਮੰਨ ਕੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਸੁੰਦਰਤਾ ਦੇਖ, ਦੁੱਧ ਪਹਿਲਣ ਕੱਟੀ ਦਾ ਤੇਰਾਂ ਕਿਲੋ ਦਿੱਤਾ ਹੋਇਆ।
ਦੇ ਦੂ ਪੰਦਰਾਂ ਇਹਦੇ ਪੰਦਰਾਂ ਲੰਘੂ ਕਹਾਂ।
ਇੱਧਰ ਆ ਕੇ ਦੇਖੀ ਮੜੀ। ਨਹੀਂ, ਚੌਦਾਂ ਦੇ ਚੌਦਾਂ ਕਿਹੜਾ ਥੋੜਾ ਢਿੱਲੋਂ।
ਕਿਆ ਬਾਤ ਆ, ਸੋਹਣੀ ਸੁਨੱਖੀ ਹਨਾ।
ਸੁੰਦਰਤਾ ਦਾ ਮੁੱਲ ਆਏਗਾ। ਇੱਧਰ ਮਾੜਾ ਸਾਈਡ ਤੋਂ ਕੇ ਦੇਖ, ਹਟ ਪੁੱਤ ਮਾੜਾ ਜੀ, ਇੱਧਰੋਂ ਦੇਖ,
ਕਿਆ ਫਿਟਨੈਸ ਰੱਖਣੀ ਆ ਲੇਵੇ ਜਮਾ ਹਨਾ।
ਲੇਵਾ ਵੀ ਠੰਡੀ ਤੇ ਦੇਖੀ ਢਿੱਲੋਂ ਦੂਰੋਂ ਪੂਛ ਚੱਕ ਲਈ, ਖਿੱਚ ਲਾ ਮਾੜਾ ਥਣ, ਖਿੱਚ ਲਾ ਜਿਹੇ ਖਿੱਚ ਲਾ, ਦੇਖ ਲੈ ਥਣ ਖਿੱਚ ਲਾ ਇੱਧਰ ਬਹਿ ਕੇ।
ਹਾਂ ਹਾਂ, ਆਹ ਦੇਖੋ ਯਾਰ ਸਵਾਹ ਦੇਖੋ ਯਾਰ, ਮੇਰਾ ਤਾਂ ਜੀ ਕਰਦਾ ਖਣੀ ਤੇਰੇ ਨਾਲ ਮੱਥਾ ਲਾਵਾਂ ਯਾਰ ਰੇਟ ਦਾ ਇਹਦਾ। ਓਕੇ ਆ ਜਮਾ ਹਨਾ।
ਤੇ ਹੋਰ ਗੱਲ ਸੁਣ
ਮੂੰਹ ਦੀ ਹੋਲ ਦਾ
ਤੂੰ ਯਾਰ, ਦੇਖ
ਮੂੰਹ ਦਾ ਵਾਲੇ ਹਨਾ।
ਆਹ ਚੀਜ਼ ਆ ਜਿਹੜੀ ਗਾਵਾਂ ਵਾਂਗੂ ਲੇਵਾ ਬਾਹਲਾ ਭਰਨਾ ਨੀ ਢਿੱਲੋਂ, ਦੇਖਿਆ ਆ ਸਾਰਾ ਲੇਵਾ ਭਰਨਾ ਇਹਨੇ, ਐ ਲੇਵਾ ਹੋਊ।
ਚੌਦਾਂ ਕਿਲੋ ਦੁੱਧ ਮੰਨ ਕੇ ਲੈ ਜਾ ਬੰਦਾ।
ਹਾਂ ਬਾਈ,
ਰੇਟ ਇਹਦਾ
ਰੇਟ ਯਾਰ ਇੱਕ ਪੰਤਾਲੀ ਦੇ ਦਾਂਗੇ ਚੱਲ ਅੱਜ ਯਾਰ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਹਨਾ।
ਹੋਰ ਕਾਹਨੂੰ ਚਲੋ ਕੀ ਵੀ ਕਰਨਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਬਾਕੀ ਇੱਕ ਚੀਜ਼ ਹੋਰ ਦੇਖੋ, ਆਹ ਚੀਜ਼ ਪੁਆਇੰਟ ਨੋਟ ਰੱਖਿਆ ਕਰੋ, ਮੂਹਰੇ ਸਾਥੀ ਕੁੰਬਲਾ ਵਗੈਰਾ ਜਮੇ ਹੀ ਨਹੀਂ ਇਹਨਾਂ ਦੇ। ਤੇ ਬਾਕੀ ਆਹ ਦੇਖੋ ਯਾਰ, ਮੈਂ ਨਾਲ ਖੜਾ ਜਾਵਾਂ ਇਹਦੇ ਹਨਾ, ਕੋਈ ਚੱਕਰ ਹੀ ਨਹੀਂ ਯਾਰ, ਜਿਵੇਂ ਮਰਜ਼ੀ ਹੱਥ ਫੇਰੇ।
ਠੰਡੀ ਵਾਲੀ ਆ ਢਿੱਲੋਂ, ਠੰਡੀ ਵਾਲਾ ਸਿਫਤ ਦੇਖ ਤੂੰ,
ਆਹ ਪੂਛ ਚੱਕੀ ਖੜੀ ਹੈਗੀ। ਇੱਕ ਪੰਤਾਲੀ ਦੀ ਬੂਰੀ ਝੋਟੀ ਤੁਹਾਡੇ ਘਰ ਦਾ ਸ਼ਿੰਗਾਰ ਬਣੂਗੀ।
ਬਣੂਗੀ ਬਣੂਗੀ ਕੋਈ ਸ਼ੱਕ ਨਹੀਂ।
ਤੇ ਅੱਗੇ ਵੀਰੇ ਨਾਲ ਆ ਗਈ,
ਜਿਹੜੀ ਅੱਗੇ ਆ ਗਈ ਇਹ ਵੀ ਨਗੀਨੇ ਹੀ ਆ ਗਿਆ,
ਇਹ ਗੱਭਣ ਦੇਖੀ ਜਾਂਦੇ ਆ।
ਇਹ ਵੀ ਨਗੀਨੇ ਹੀ ਆ ਗਿਆ ਢਿੱਲੋਂ ਵੀਰੇ। ਇੱਕ ਨਿਕਲੀ ਤੇ ਇੱਕ ਹੋਰ ਆ ਗਈ, ਜਿਵੇਂ ਤੂੰ ਕਹਿੰਦਾ ਉਹਨੇ ਡਾਇਲੋਗ ਮਾਰ ਦਿੰਦਾ, ਉਹ ਮਾਰ ਕੇ ਦਿਖਾ ਦੇ ਮਾੜਾ।
ਇਹ ਕਿਹੜਾ ਸੂਆ ਸੂਗੀ, ਕੈ ਦਿਨ ਲੈਂਦੀ ਆ,
ਦੂਜਾ ਸਵਾਲ ਆ ਸੁਣੀ ਯਾਰ ਕੌਣ ਤੈਂ ਬਾਈ, ਹਫਤਾ ਲੈ ਜੂਗੀ ਢਿੱਲੋਂ।
ਕੈ ਦਿਨ ਲੈ ਜੂਗੀ?
ਕੱਟੀ ਵੀ ਦੇਖ ਬਰੀਕ, ਮੇਨ ਗੱਲ ਹੋਰ ਆ ਢਿੱਲੋਂ, ਜਿੰਨੇ ਜਾਨਵਰ ਆਪਣੇ ਕੋਲੇ ਆ ਸਾਰੇ ਬਰੀਕ ਜਾਨਵਰ।
ਦੁੱਧ ਦੇ ਦੂ ਇਹ ਵੀ ਸਤਾਰਾਂ ਅਠਾਰਾਂ,
ਕੁਆਲਿਟੀ ਦੇਖੀ, ਦੁੱਧ ਤੁਹਾਡੇ ਲਈ ਪੰਦਰਾਂ ਸੋਲਾਂ ਬਹੁਤ ਹੁੰਦਾ।
ਜਾਇਜ਼ ਗੱਲ ਆ ਹਨਾ।
ਆਪਣੇ ਵਾਲੇ ਪੰਜਾਬ 'ਚ ਕਹਿ ਦਿੰਦੇ ਨੇ, ਪਰ ਜਦੋਂ ਬਾਲਟੀ ਭਰਦੀ ਉਦੋਂ ਪਤਾ ਲੱਗਦਾ।
ਸੋ ਆਹ ਦੇਖੋ ਯਾਰ ਨਾਲਾ ਨੂਣਾ ਯਾਰ, ਅੱਗੇ ਪਿੱਛੇ ਦਾ ਲੇਵਾ ਹਨਾ ਜਮਾ, ਨਾਲਾ ਨੂਣਾ ਚੰਗਿਆ।
ਉਧਰ ਨਿਗਾਹ ਮਾਰ ਕੇ ਦੇਖ।
ਪ੍ਰਦੀਪ ਰੇਟ ਕੀ ਆ ਗਿਆ ਇਹਦਾ?
ਇਹ ਝੋਟੀ ਦੇ ਦਾਂਗੇ ਇੱਕ ਸੱਤਰ ਦੀ।
ਇੱਕ ਲੱਖ ਸੱਤਰ ਹਜ਼ਾਰ ਦੀ ਹਨਾ। ਤੇ ਬਾਕੀ ਝੋਟੀ ਵੀ ਯਾਰ ਨਗੀਨਾ, ਜੇ ਕੱਲੀ ਕੱਲੀ ਤੋਰ ਲਾ ਕੇ ਮਤਲਬ ਹੱਥ ਨੂੰ ਹੋ ਜੂ ਇੱਥੇ, ਪਰ ਝੋਟੀ ਹਕੀਕਤ ਕੱਲੇ ਕੱਲੇ
ਬਾਈ ਯਾਰ ਆਪਾਂ ਹੁਣ ਕਿੰਨੀਆਂ ਕੁ ਤੋਰਾਂਗੇ, ਚਲੋ ਆਈਡੀਆ ਹੀ ਹੁੰਦਾ ਹਨਾ।
ਜੀ। ਅੱਗੇ ਨਾਲ ਆ ਗਈ ਜਿਹੜੀ,
ਇਹ ਕਿਹੜੀ ਆ ਗਈ? ਹਾਂ ਅੱਛਾ, ਵੱਡੀ ਝੋਟੀ ਆ ਗਈ। ਚਲੋ ਮੁੱਲ ਤਾਂ ਦੇਖੋ ਕੱਟੀ ਦਾ ਆਪਾਂ ਚਾਹੇ ਬਾਈ ਆਮ ਜਿਵੇਂ ਭਰਾਵਾਂ ਨੂੰ ਚਾਹੇ ਤਿੰਨ ਲੱਖ ਕਰ ਦਈਏ, ਮੁੱਲ ਨਹੀਂ ਇਹਦਾ ਮੰਗਦੇ।
ਠੀਕ ਹੈ,
ਇਹ ਬਾਈ ਦੋ ਲੱਖ ਪੰਤਾਲੀ ਹਜ਼ਾਰ ਦੀ ਝੋਟੀ ਦੇਵਾਂਗੇ ਬਾਈ।
ਦੋ ਲੱਖ ਪੰਤਾਲੀ ਹਜ਼ਾਰ ਦੀ।
ਹਲੇ ਹਫਤਾ ਕੱਟੀ ਦਾ ਪਿਆ ਬਾਈ ਇਹਦਾ। ਦੇਖ ਬੂਥੀ ਬਾਥੀ ਦੇਖ ਲਾ, ਜਮਾ ਜਿਹੜਾ ਜੈਨੂਅਨ ਦੁੱਧ ਹੈ, ਇਹਨੇ ਵੀਹ ਕਿਲੋ ਦੁੱਧ, ਵੀਹ ਕਿਲੋ ਚਾਰ ਸੌ ਗ੍ਰਾਮ ਚਵਾਈ ਹੋਈ ਹੋਈ ਹੈ, ਖਾਸ ਜਮਾ ਪਾਬੜੇ ਪਿੰਡ ਦੀ ਝੋਟੀ ਆ ਵੀਰੇ।
ਲੈ ਲੈ ਪਾਪੜੇ ਦੀ।
ਨਾ ਜਿਹੜਾ ਹੁਣ ਆਪਾਂ ਕੱਲ ਕਿਉਂ ਦਿਖਾਉਣੇ ਲਾਈਵ ਹੋ ਕੇ ਵੀ ਜਦ ਐ ਨਹੀਂ ਹੈਗਾ, ਇੱਕ ਹੋਰ ਆ ਆਪਣੇ ਏਰੀਏ ਦੀ ਝੋਟੀ ਹੋਵੇ ਜਿਹੜੀਆਂ ਦਿਖਾਉਣਾ ਆਪਾਂ ਮੱਝ ਫਰੀ ਬਾਈ।
ਠੀਕ ਹੈ। ਸੋ ਬਾਈ ਦਾ ਪੇਜ ਆ, ਕੀ ਨਾਂ ਤੇ ਪੇਜ ਪ੍ਰਦੀਪ ਆਪਣਾ?
ਆਪਾਂ ਤਾਂ ਉਹ ਬਣਾਇਆ ਇੰਸਟਾਗ੍ਰਾਮ ਪੇਜ ਬਣਾਇਆਗਾ ਆਪਾਂ ਨੇ, ਉਹ ਪਹਿਲਾਂ ਸਮਰਾ ਡੇਅਰੀ ਫਾਰਮ ਤੇ ਬਾਹਲੇ ਬਣਾਈ ਬੈਠੇ ਨੇ, ਉਹ ਅਗਲਾ ਅਗਲਾ ਸੋਚਦਾ ਵੀ ਪ੍ਰਦੀਪ ਦਾ
ਮੰਨ ਲਾ ਹੁਣ ਜਿਹੜੀਆਂ ਮੱਝਾਂ ਲੈ ਤੂੰ ਆਪਦੇ ਫੇਸਬੁੱਕ ਪੇਜ ਤੇ ਦਿਖਾ ਸਕਦਾ ਹਨਾ।
ਆਹ ਦੀ ਬਾਈ ਪ੍ਰਦੀਪ ਲੋਹਾ ਖੇੜਾ ਸਮਰਾ ਡੇਅਰੀ ਫਾਰਮ ਆਪਣਾ ਇੰਸਟਾਗ੍ਰਾਮ ਦਾ ਪੇਜ ਆ।
ਠੀਕ ਹੈ।
ਇੱਕ ਆਪਾਂ ਬਣਾਇਆਗਾ
ਜਿਹੜੀਆਂ ਝੋਟੀਆਂ ਹੁਣ ਆਪਾਂ ਵੀਡੀਓ 'ਚ ਕਵਰ ਕਰੀਆਂ, ਇਹਨਾਂ ਦੀ ਵੀਡੀਓ ਪਈ ਵੀ ਆ।
ਬਾਈ, ਪਾਈ ਹੋਈ ਆ ਪਾਈ ਹੋਈ ਆ ਤੇ ਦੂਜੇ ਨੰਬਰ ਤੇ ਆਪਣਾ ਫੇਸਬੁੱਕ ਪੇਜ ਵੀ ਬਣਾਇਆ ਆਪਾਂ ਨੇ, ਇੱਕ ਨਵਾਂ ਬਣਾਇਆ ਵੀ ਜਿਹੜੇ ਭਰਾ ਚਲੋ ਨਵੇਂ ਉਹ 'ਚ ਹੁਣ ਰੋਜ਼ ਚਲੋ ਜਾਨਵਰ ਨਵੇਂ ਤੋਂ ਨਵਾਂ ਐਡ ਹੁੰਦਾ ਰਹਿੰਦਾ ਹਨਾ, ਉਹ ਵੀ ਆਪਾਂ ਦਿਖਾ ਦਿੰਨੇ ਆਂਗੇ ਵੀ ਇਹ ਇਹ ਬਾਈ ਤੇ ਉਹ ਹੋ ਗਏ ਸੀਗੇ ਡੇਅਰੀ ਫਾਰਮ ਉਹ ਬਾਈ ਹੈਗਾ।
ਠੀਕ ਹੈ, ਠੀਕ ਹੈ। ਸੋ ਪ੍ਰਦੀਪ ਡੇਅਰੀ ਲੋਹਾ ਖੇੜਾ ਡੇਅਰੀ ਫਾਰਮ ਹਨਾ, ਸਾਰੀਆਂ ਮੱਝਾਂ ਦਾ ਬਾਇਓਡਾਟਾ ਉੱਥੋਂ ਵਾਲਾ ਮਿਲੂਗਾ ਤੁਹਾਨੂੰ।
ਹਾਂ ਹਾਂ ਬਾਈ ਹਾਂ,
ਤੇ ਇੱਕ ਐਂਡ ਤੇ ਰਹਿ ਗਈ ਖੜੀ,
ਇਹ ਵੀ ਕੱਟੀ ਬੜੀ ਚੰਗੀ ਆ ਵੀਰੇ। ਇੱਕ ਐਂ ਦੇਖ ਕਿਲੋ ਇੱਕ ਨੰਬਰ ਤੀਜਾ ਸੂਆ ਝੋਟੀ ਸੀ, ਉਦੋਂ ਬਾਅਦ ਦੇਖ ਜਿੰਨੇ ਜਾਨਵਰ ਚਾਲੂ ਹੋਏ ਨੇ ਇੱਕ ਤੋਂ ਇੱਕ ਹੀ ਖੜਿਆ ਵੀਰੇ ਦੇ।
ਇਹ ਦੂਜਾ ਸੂਆ ਹਨਾ, ਭਲਾ ਭਲਾ ਥੋੜਾ ਜਿਹਾ ਪਾਈ ਜਾਂਦੇ ਸਵੈਲਿੰਗ ਜਿਹਾ।
ਇਹ ਵੀ ਕੱਟੀ ਦੂਜਾ ਸੂਆ ਆ ਗਈ। ਭਲਾ ਦਾ ਬਾਈ ਫਿਰ ਪਾਉਣੀਆਂ ਨੇੜੇ ਨੇ ਨਾ
ਸੋ ਝੋਟੀਆਂ ਖਾਸੀਅਤ ਦਿਖਾ ਦੀਆਂ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ। ਇੰਨੀਆਂ ਝੋਟੀਆਂ ਹਰਿਆਣੇ ਵਿੱਚ ਤੁਸੀਂ ਦੇਖਣ ਜਾਓਗੇ ਕੋਈ ਵੀ ਕੀ ਨਾ ਕਹਿੰਦੇ ਪਚੋਲੇ ਬਿਨਾਂ ਰਿਸ਼ਤਾ ਨਹੀਂ ਸਿਰੇ ਚੜਦਾ ਹੁੰਦਾ ਹਨਾ।
ਬਾਈ। ਜੇ ਮੰਡੀ ਦੇ ਵਿੱਚ ਵੀ ਆਪਾਂ ਨਾ ਲੈਣ ਵਗ ਜਾਈਏ ਢਿੱਲੋਂ, ਮੰਡੀ ਦੇ ਵਿੱਚ ਵੀ ਜਾਨਵਰ ਇੰਨੀ ਇਕੱਠੀ ਕਰੀਮ ਨਹੀਂ ਹੋਈ ਹੁੰਦੀ, ਊਂ ਤਾਂ ਜਿੰਨੀਆਂ ਮਰਜ਼ੀ ਹੁੰਦੀਆਂ ਦੇਖ ਮੱਝਾਂ ਤਾਂ ਮੰਡੀ ਚ ਆਉਂਦੀ ਨੇ, ਪਰ ਜਿੱਦਾਂ ਵੀ ਵੀਰ ਦੀ ਚੁਆਇਸ ਆ ਕਿਸੇ ਦੀ ਭਰਾ ਦੀ ਵੀ ਆਪਾਂ ਸੋਹਣਾ ਤੇ ਚੰਗਾ ਜਾਨਵਰ ਲੈਣਾ ਵੀ ਮੀਣੀ ਵਾਲੇ ਨੂੰ ਮੀਣੀ ਮਿਲੂ, ਬੂਰੀ ਵਾਲੇ ਨੂੰ ਬੂਰੀ ਮਿਲੂ, ਹੈ ਹਰ ਤਰ੍ਹਾਂ ਦਾ ਜਾਨਵਰ ਆ, ਕਹਿਣ ਦਾ ਮਕਸਦ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇੱਕ ਕੱਟਾ ਰਹਿ ਗਿਆ, ਇਹ ਵੀ ਉਧਰੋਂ ਹੀ ਆਇਆ ਨਾਟ ਗਿਆਰਾਂ, ਉਸ ਪਾਸ ਜਮਾ ਕਾਲੀ ਆ ਹਨਾ।
ਇੱਕ ਕੱਟਾ ਖੀਰਾ ਆ ਜਾਂਦਾ ਹੈ। ਹਾਂ ਬਾਈ ਹਾਂ, ਇਹ ਵੀ ਐਚ ਐਲ ਡੀ ਵੀ ਪਤਾ ਨਹੀਂ ਦਸ ਪਤਾ ਨਹੀਂ ਕਿੰਨਾ ਨੰਬਰ ਆ ਜਿਹੜਾ ਉਹਦਾ ਹੈਗਾ ਰਿਕਾਰਡ ਦਾ ਖੀਰਾ ਹਲੇ
ਅੱਛਾ, ਉਹਦਾ ਆ ਗਿਆ। ਸਰ ਦੰਦੋ ਖੀਰਾ, ਮਾਂ ਦਾ ਰਿਕਾਰਡ ਰਿਕੂਡ।
ਰਿਕਾਰਡ ਸਾਰਾ ਇੱਕੀ ਬਾਈ ਕਿਲੋ ਦੁੱਧ ਦਾ ਰਿਕਾਰਡ ਆ ਮਾਂ ਦਾ।
ਠੀਕ ਹੈ। ਤੇ ਇਹਦੀ ਕੀਮਤ ਕੀ ਰਹੂਗੀ ਇਹਦੀ?
ਕੀਮਤ ਢਿੱਲੋਂ ਇਹ ਸਵਾ ਲੱਖ ਦਾ ਕੱਟਾ ਦੇ ਦਾਂਗੇ ਵੀਰੇ ਜਿਹੜੇ ਵੀਰ ਨੇ ਨਹੀਂ ਪੱਚੀ ਦਾ, ਜਿਹੜੇ ਵੀਰ ਤੋਰੀ ਪਾਈ ਇਹਨੂੰ, ਜਿਹੜੇ ਵੀਰ ਨੇ ਲੰਬਾਈ ਚੜਾਈ ਦੇਖ ਲੈ ਕਿੰਨੀ ਆ, ਜੈਡ ਬਲੈਕ ਆ, ਅੱਗੇ ਟੈਸਟੀ ਟੁਸਟੀਕਲ ਵਗੈਰਾ ਵਧੀਆ, ਜਿਹੜੇ ਵੀਰ ਨੇ ਚੰਗੇ ਤੌਰ ਤੇ ਰੱਖਣਾ ਕ੍ਰਾਸਿੰਗ ਕਰਦਾ।
ਇੱਕ ਪੰਦਰਾਂ ਦਾ, ਪੱਚੀ ਦਾ। ਠੀਕ ਹੈ,
ਆਪਾਂ ਇੱਕ ਝੋਟੀ ਲਵਾ ਕੇ ਦੇਖੀ ਆ ਤੇ ਦੰਦਾਂ ਦਾ ਜਮਾ ਖੀਰਾ ਬਾਈ।
ਠੀਕ ਹੈ। ਸੋ ਦੰਦੋ ਖੀਰਾ ਕੱਟਾ ਤੇ ਭਰੂ ਬਹੁਤ ਕੱਟਾ ਹਨਾ।
ਹਾਂ ਬਾਈ, ਚੜਾਈ ਚੜੂਈ ਵੀ ਦੇਖ ਉੱਤੋਂ ਫੋਰ ਥੱਲੋਂ ਟੈਸਟੀਕਲ, ਮੇਨ ਰੌਲਾ ਤਾਂ ਇਹ ਚੀਜ਼ਾਂ ਦਾ ਹੁੰਦਾ ਬਾਈ।
ਬਾਕੀ ਟੈਸਟੀਕਲ ਦੇਖੋ, ਇਹ ਸਾਫ਼ ਆ। ਸੋ ਹਲੇ ਇਹਦੇ ਭਰਨ ਦੇ ਕਹਿਣ ਦਾ ਬਾਬਾ ਇਹਦੀ ਉਮਰ ਸਿਰਫ ਵੀਹ ਇੱਕੀ ਮਹੀਨੇ ਆ।
ਉਮਰ ਤਾਂ ਬਾਲੀ ਬਾਈ ਤੇ ਖੀਰਾ ਹਲੇ ਇੱਕ ਵੀ ਦੰਦ ਨਹੀਂ।
ਤਿੰਨ ਤਿੰਨ ਸਾਲ ਇਹਨੇ ਭਰਨਾ, ਤਿੰਨਾਂ ਸਾਲਾਂ ਨੂੰ ਕਿਆ ਬਾਤਾਂ ਆਹ ਥਾਰ ਗੱਡੀ ਜਿੱਡਾ ਹੋ ਜਾਣਾ ਇਹਨੇ ਜਮਾ, ਕਿਆ ਬਾਤਾਂ।
ਚਲੋ ਜੀ ਥਾਰ ਦੇ ਬਰਾਬਰ ਲਾ ਕੇ ਦਿਖਾ ਦੇ।
ਰੇਟ ਇੱਕ ਪੱਚੀ ਹਨਾ, ਤੇ ਡਬਲ ਡੂਅਲ ਬਹੁਤ ਆ, ਕਾਲਾ ਜਮਾ ਕਾਲਾ ਨਾਗ ਹੀ ਆ ਜਮਾ,
ਹਾਂ ਬਾਈ, ਜਿਹੜੇ ਵੀ ਇੱਕ ਗੱਲ ਹੋਰ ਆ, ਜਿਹੜੇ ਵੀਰ ਨੇ ਲੈਣਾ ਹੋਇਆ ਇਹ ਮੰਨ ਕੇ ਚੱਲ ਆਪਾਂ ਉਹਦੀ ਕੀਮਤ ਦਾ ਮੁੱਲ ਮੋੜਨ ਵਾਲਾ।
ਅੱਜ ਵੀ ਗੱਡੀ ਦੇ ਬਰੋਬਰ ਜਾਂਦਾ ਜਮਾ।
ਥਣ ਦੇਖ ਲਾ, ਹਾਂ ਲੰਬਾਈ ਦੇਖ ਲੈ ਇਹਦੀ ਕੱਟੇ ਦੀ ਕਿੰਨੀ ਆ। ਬਾਕੀ ਮੇਨ ਜਿੰਨੇ ਦੇ ਕਰੈਕਟਰ ਨੇ ਸਾਰੇ ਅੱਗੇ ਜਿਵੇਂ ਬੱਚੇ ਆਉਣਗੇ ਵਧੀਆ ਨੇ। ਬਾਕੀ ਇਹਦਾ ਜਿਹੜਾ ਰਿਕਾਰਡ ਆ ਉਹ ਸਾਰਾ ਆਪਣੇ ਕੋਲ ਵੀ ਐ ਨਹੀਂ ਹੈਗਾ ਇੱਥੋਂ ਲੈ ਲਿਆ, ਜਿਹੜਾ ਕਿੰਨੇ ਨੰਬਰ ਦਾ ਦਸ ਇੱਕ ਪਤਾ ਨਹੀਂ ਕਿੰਨਾ ਨੰਬਰ ਆ ਜਿਹੜਾ ਸਾਰਾ ਰਿਕਾਰਡ ਆ।
ਹੂੰ ਠੀਕ ਹੈ। ਔਰ ਜੋ ਵੀ ਹੈਗਾ ਸਾਰਾ ਦੱਸਦਾ,
ਆਹ ਦੇਖ ਕੁਆਲਿਟੀ ਦੇਖੀ, ਬੂਥੀ ਦੇਖ,
ਸੋਹਣਾ ਕੱਟਾ ਹਨਾ।
ਠੰਡਾ ਸ਼ਾਂਤ। ਬਾਕੀ ਜਿਹੜੇ ਵੀਰ ਤੇ ਜਾਊਗਾ ਗੁਣ ਗਾਊਗਾ। ਸ਼ਾਂਤ ਵਾਲਾ ਯਾਰ ਬਾਈ।
ਸੋ ਆਪਾਂ ਕਾਫੀ ਨਗ ਤੁਹਾਨੂੰ ਦਿਖਾਤੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।